ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਕਾਲੂ ਸਿੰਘ ਤੇ ਗੁਰਦਿਆਲ ਸਿੰਘ ਪਹੁੰਚ ਚੁੱਕੇ ਆ। ਪਿੰਡ ਹੈਗਾ ਬਾਈ ਦਾ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਤੇ ਅੱਜ ਗਾਵਾਂ ਨਾਲ ਨਾਲ ਇੱਕ ਗੱਲ ਕਹਿਣੀ ਜ਼ਰੂਰੀ ਆ, ਕਿਉਂਕਿ ਗੁਰਦਿਆਲ ਸਿੰਘ ਹੋਣੀ ਡੀਜੇ ਤੇ ਕੰਮ ਕਰਦੇ ਆ ਤੇ ਮੈਂ ਪੰਜਾਹ ਕਿਲੋਮੀਟਰ ਤੱਕ ਫ੍ਰੀ,
ਪੰਜਾਹ ਕਿਲੋਮੀਟਰ ਦਾ ਹੈਗਾ, ਪੰਦਰਾਂ ਸੌ ਰੁਪਿਆ ਲਿਆ ਕਰਾਂਗੇ, ਫ੍ਰੀ ਸਮਝ ਲਓ ਕਿ ਪੰਦਰਾਂ ਸੌ ਰੁਪਈਆ ਫ੍ਰੀ ਹੈ।
ਫ੍ਰੀ ਪੰਜਾਹ ਕਿਲੋਮੀਟਰ ਤੱਕ ਫ੍ਰੀ, ਅਮਨਾ ਫ੍ਰੀ ਆ, ਸੇਵਾ ਹੀ ਆ।
ਆ ਗੱਡੀ ਦਾ ਹੀ ਖਰਚਾ ਲੱਗਣਾ। ਹਾਂ, ਗੱਡੀ ਦਾ ਖਰਚਾ।
ਇਹ ਗੱਡੀ ਵੀ ਤੁਹਾਡੀ ਹੋਊਗੀ,
ਗੱਡੀ ਵੀ ਆਪਣੀ ਆ ਜੀ,
ਗੱਡੀ ਵੀ ਇਹਨਾਂ ਦੀ ਹੋਊਗੀ ਪੰਦਰਾਂ ਸੌ ਰੁਪਈਆ ਸਿਰਫ ਹੀ ਤੇਲ ਖਰਚਾ ਹੀ ਲੈਣਾ ਬਸ ਇਹਨਾਂ ਨੇ।
ਬਸ ਤੇਲ ਖਰਚਾ ਹੀ। ਹਾਂਜੀ ਹਾਂਜੀ,
ਤੇ ਬਾਕੀ ਲੜੀਆਂ ਲੁੜੀਆਂ,
ਲੜੀਆਂ ਵੀ ਹੈਗੀਆਂ ਵਾ, ਬਾਕੀ ਚਲੋ ਲੜੀਆਂ ਦਾ ਅਸੀਂ ਖਰਚਾ ਲੈ ਲਿਆ ਕਰਾਂਗੇ ਜੇ ਕਿਸੇ ਨੇ ਪਾਉਣੇ ਆ। ਬਾਕੀ ਡੈਕੋਰੇਸ਼ਨ ਜਿੱਦਾਂ ਦੀ ਕੋਈ ਕਹੂਗਾ ਉਦਾਂ ਦੀ ਕਰਿਆ ਕਰਾਂਗੇ।
ਇਹ ਨਵਾਂ ਕੰਮ ਸ਼ੁਰੂ ਕੀਤਾ, ਪਹਿਲਾਂ ਵੀ ਸੀ?
ਨਹੀਂ ਹੈਗਾ ਤੇ ਪਹਿਲਾਂ ਵੀ ਮੈਂ ਅੱਜ ਬੋਲ ਹੀ ਦਈਏ, ਜੀ ਨਹੀਂ ਕਰਦਾ ਬੋਲਣ ਨੂੰ, ਮੈਂ ਚੱਲ ਅੱਜ ਬੋਲ ਹੀ ਦਿੰਦੇ ਆ।
ਕਾਲੂ ਸਿੰਘ ਇਕੱਠਾ ਹੀ, ਇਹ ਵੀ ਨਾਲ ਕਰ।
ਹਾਂਜੀ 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 ਹਾਂ ਹਾਂ, ਇਕੱਠਾ ਇਕੱਠਾ ਹੀ ਤੇ।
ਇਕੱਠਾ ਹੀ ਚੱਲੂਗਾ ਕੰਮ ਕੇ।
ਅੱਛਾ, ਨਹੀਂ ਫਿਰ ਜੋ ਲਾਈਟਾਂ ਲੂਟਾਂ ਲੱਗਦੀ ਡੀਜੇ ਡੂਜੇ ਦੀ
ਹਾਂਜੀ ਹਾਂਜੀ, ਡੀਜੇ ਹਰ ਚੀਜ਼ ਸਿਸਟਮ ਸਾਰਾ
ਕੰਮ ਕੰਮ ਭਾਈ ਬੜੇ ਕਰਦੇ ਅਸੀਂ।
ਹੈ।
ਟੋਟਲ ਹੀ ਹੈਗਾ,
ਪਲੰਬਰ ਦਾ ਕੰਮ ਆ- ਆਪਾਂ ਅਠਾਰਾਂ ਸਾਲ ਮੈਂ ਪਲੰਬਰ ਦਾ ਕੰਮ ਕੀਤਾ ਤੇ ਇੱਕੀ ਸਾਲ ਕੀਤਾ ਵਾ ਇਲੈਕਟ੍ਰੀਸ਼ਨ ਦਾ।
ਹਾਂ, ਅੱਛਾ
ਹਾਂ, ਮਤਲਬ ਆਪਾਂ ਕੰਮ ਜਿੰਨਾ ਜਿਹੜਾ ਮਿਲਦਾ ਕਰੀ ਜਾਂਦੇ ਆ।
ਕੰਮ ਸਾਰੇ ਕਰਦਾ ਵਾ ਇਹ।
ਸਾਡਾ ਕੋਈ ਵਪਾਰ ਕੋਈ ਪੱਕਾ ਕੰਮ ਨਹੀਂ ਹੈਗਾ, ਜੇ ਕੋਈ ਆਖੇ ਵੀ ਇਹ ਪੱਕਾ ਕੰਮ ਇਹਨਾਂ ਵਪਾਰ।
ਅੱਛਾ, ਨਹੀਂ ਨਹੀਂ, ਚਲੋ ਵਧੀਆ ਵਧੀਆ,
ਹਾਂਜੀ ਹਾਂਜੀ
ਹਾਂਜੀ ਹਾਂਜੀ, ਬਾਕੀ ਇਹ ਵੀ ਸਮਾਨ ਆਪਣੇ ਕੋਲ ਸਾਰਾ ਹੀ ਆ, ਟੋਟਲ ਹੀ ਇਹ ਤੋਂ ਲੈ ਕੇ ਜ਼ੈਡ
ਹਾਂਜੀ
ਠੀਕ।
ਤੱਕ ਹਰ ਚੀਜ਼।
ਮਤਲਬ ਕਿ ਨਾ ਕ- ਕਈ ਬਸੰਤ ਬਸੰਤ ਬੜੀ ਲੋੜ ਪੈਂਦੀ ਡੀਜੇ ਦੀ, ਇੱਥੇ ਲੈ ਜਾ ਸਕਦੇ। ਚੰਡੀਗੜ੍ਹੋਂ ਜੋ ਮੰਗਾਉਂਦੇ ਆਪਾਂ, ਇਹ ਕਿੰਨੀ ਕੁ ਦੂਰ ਆ ਕਿ ਨਹੀਂ?
ਹਾਂ ਸਹੀ ਗੱਲ ਆ, ਬਸ ਬਸ।
ਹਾਂ, ਥਾਣਾ
ਹਾਂਜੀ, ਤਾਂ ਹੀ ਮੈਂ ਵੀ ਖਰਚਾ ਲੈਣਾ ਆਪਾਂ ਪੰਜਾਹ ਕਿਲੋਮੀਟਰ ਤੱਕ ਜਿਹੜਾ ਪੰਦਰਾਂ ਸੌ ਗੱਡੀ ਦਾ ਲੱਗਣਾ, ਬਾਕੀ ਫ੍ਰੀ ਆ, ਡੀਜੇ ਫ੍ਰੀ ਆ।
ਠੀਕ ਆ, ਬਾਕੀ ਫ੍ਰੀ ਵੇਚ ਲਓ, ਡੀਜੇ ਫ੍ਰੀ ਆ।
ਹਾਂ ਹਾਂਜੀ ਹਾਂਜੀ,
ਹਾਂਜੀ ਹਾਂਜੀ
ਜੇ ਕੋਈ ਗਾਂ ਲੱਗਦਾ ਫਿਰ ਉਦੋਂ ਫ੍ਰੀ ਆ।
ਸਹੀ ਗੱਲ ਆ।
ਚਲੋ ਹੋਰ ਸੁਣਾ ਫਿਰ,
ਬਸ ਵਧੀਆ ਵਧੀਆ ਸੰਦੀਪ ਭਾਜੀ, ਠੀਕ
ਹਾਂਜੀ ਹਾਂਜੀ।
ਅੱਜ ਫਿਰ ਕਿੰਨੀਆਂ ਫਿਰ?
ਜੇ। ਅੱਜ ਪੀਸ ਤੇ ਪੰਜ ਜੇ।
ਅੱਜ ਪੰਜ ਜੇ, ਅੱਜ ਗਾਵਾਂ
ਪੰਜ ਪੀਸ
ਹਾਂ,
ਤੇ ਅੱਠ ਹੀ, ਤਿੰਨ ਕੱਲ ਵੇਖੀਆਂ ਸੀ।
ਇਹ ਗੱਭਣੇ ਸਾਰੀਆਂ?
ਹਾਂ ਤਕਰੀਬਨ
ਇਹ ਅੱਜ ਗੱਭਣਾ ਹੀ ਆ, ਇੱਕੋ ਹੀ ਸੂਈ ਆ, ਇੱਕ ਤੋਕੜ ਗੱਭਣਿਆ, ਇੱਕ ਸੂਈ ਆ।
ਅੱਛਾ, ਆਜੋ ਫਿਰ ਕਰੀ ਸ਼ੁਰੂ।
ਤੇ ਬਾਕੀ ਇਹ ਕੱਲ ਦੋ ਵਛੀਆਂ ਚਲ ਗਈਆਂ
ਇਹ ਗਾਂ
ਤੇ ਇੱਕ ਇੱਕ ਚਲ ਗਈ, ਤਿੰਨ ਵਹਿੜਾਂ ਕੱਲ ਦੇ ਦੀਆਂ।
ਇਹ ਗੱਭਣਾ ਭਾਜੀ।
ਕਿੰਨਾ ਟਾਈਮ ਲੱਗੂ?
ਇਹ ਵੇਖੋ,
ਵੇਖੋ ਦਿਨ ਪੰਜ ਲਾ ਜੇ, ਦਸ ਲਾ ਜੇ, ਇੰਨੇ ਕੁ ਦਿਨ ਤੇ ਲੈ ਜੂਗੀ ਭਾਜੀ।
ਬਾਕੀ ਹੈ ਵੇਖੋ ਤੁਸੀਂ ਹੁਣ
ਤੋਰੋ ਫਿਰ। ਇਹ ਦੁੱਧ ਕਿੰਨਾ ਕਰੂ ਫਿਰ ਗੁਰਦਾਸ ਸਿੰਘ ਫਿਰ?
ਵੀ ਭਾਜੀ ਤੁਹਾਡੇ ਸਾਹਮਣੇ ਹੀ ਹੁਣ ਤੁਰਨੀ ਆ ਵਛੀ ਦੇ ਲੇਵੇ ਤੋਂ ਪਤਾ ਲੱਗ ਜਾਣਾ ਕਿ ਇਹ ਕੀ ਕੱਢੂਗੀ।
ਲਾ ਵੀ ਯਾਰ ਸ਼ੰਭੂ ਬੁਖਾਰੇ ਬੂਥੀ ਬਾਦੀ ਵੇਖ, ਪਰ ਵੈੜ ਨੇ ਦੁੱਧ ਬਹੁਤ ਘੱਟ, ਨਸਲ ਬੜੀ ਵੈੜ ਤੇ।
ਬੂਥੀ ਬਾਦੀ ਵਿਖਾ ਵੇਲਾ ਸ਼ੰਭੂ ਪਾਏ ਰਾਗਾ। ਹਾਂ,
ਹਾਂ, ਬਹਾਉ ਕਰਾ ਮੂੰਹ ਮਾਰੇ, ਬ੍ਰਾਂਡ ਪੀਸ ਹੀ ਹੈਗੇ।
ਮੈਂ ਨਾ ਆਪਾਂ ਕੋਈ ਡੈਨਮਾਰਕ ਲਾ ਲੇ, ਜੋ ਮਰਜ਼ੀ ਲਾ ਲੇ, ਠੀਕ ਹੈ ਜੀ।
ਬ੍ਰਾਂਡ ਹੀ ਆ ਭਾਈ, ਬ੍ਰਾਂਡ ਆ। ਹਾਂ,
ਬਾਕੀ ਹੈ ਡੱਬੀ ਜੀ।
ਥਣ ਤੇ ਹਲੋ ਪਾੜ ਤੇ
ਹਾਜੇ ਘੱਟੋ ਹਫ਼ਤਾ ਨਹੀਂ ਸੁਣਦੀ
ਹਾਂ,
ਨਾ ਜੀ ਨਾ, ਹਫਤਾ
ਹਨਾ?
ਖੁੱਲਾ ਡੁੱਲਾ ਭਾਜੀ।
ਖੁੱਲਾ ਡੁੱਲਾ ਸੀ ਭਾਈ।
ਹਾਂ, ਹਫ਼ਤਾ ਨਹੀਂ ਸੁਣਦੀ ਵੈੜ।
ਬਾਕੀ ਦੁੱਧ
ਦੁੱਧ ਭਾਜੀ ਬਹੁਤਾ ਚਲੋ ਆਪਾਂ ਨਹੀਂ ਆਂਦੇ, ਵੀਹ ਕਿਲੋ ਦੇ ਲਾਗੇ ਬੰਨੇ ਤਕਰੀਬਨ ਚਵਾਈ ਜਾਊਗੀ।
ਇੱਥੇ ਤੇ ਖੁੱਲਾ ਡੁੱਲਾ ਚਵਾ ਜੂਗੀ।
ਹਾਂ, ਇੰਨਾ ਇੰਨਾ ਕਰ ਜੂ ਇੰਨਾ।
ਹਾਂ, ਇਹਨਾਂ ਚਵਾ ਜੂਗੀ ਖੁੱਲਾ ਡੁੱਲਾ।
ਬੋਲੋ ਜੀ ਫਿਰ।
ਇਹ ਪੀਸ ਤੇ ਬੜਾ ਵੇਖ ਲਓ, ਮਲਾਈ ਵਰਗਾ ਹੀ ਹੈਗੇ, ਮੁਲਾਇਮ ਹੀ ਆ ਕੰਮ। ਹੁਣ ਕਿੱਦਾਂ ਕਰੀਏ ਤੁਸੀਂ ਦੱਸ ਦਿਓ।
ਦੱਸੋ ਭਾਜੀ।
ਪੈਂਹਠ ਹਜ਼ਾਰ ਦੀ ਦੇ ਦਈਏ ਸੰਦੀਪ ਜੀ।
ਛੋੜ, ਚਲੋ
ਪੰਜ ਸੌ ਰੁਪਇਆ ਛੋੜ ਜੀ, ਜੈ ਜੀ ਅਸੀਂ ਕਰਨਾ ਜੀ ਬਾਅਦ।
ਨਹੀਂ ਚੱਲ ਹਜ਼ਾਰ ਕਰਦੇ ਯਾਰ, ਚੌਂਹਠ ਦੀ ਦੇ ਦਾਂਗੇ, ਜਾਨ ਦਾ ਕੋਈ ਨਹੀਂ, ਪੰਜ ਸੌ ਦਾ ਕਰਨਾ, ਹਜ਼ਾਰ ਹੀ ਜਾਣ ਦੋ।
ਚੌਂਹਠ ਹਜ਼ਾਰ ਜਾਣ ਦੋ, ਚਲੋ ਜਾਣ ਦੋ, ਜਾਣ ਦੋ, ਚੌਂਹਠ ਹਜ਼ਾਰ ਦੀ ਵੇਲ ਬੈਠ ਕਰਾ ਦੇ।
ਹਾਂਜੀ,
ਆ ਵੀ ਗੱਭਣਾ
ਹਾਂਜੀ, ਇਹ ਵੀ ਗੱਬਣ।
ਇਹ ਵੀ ਵਛੀ ਗੱਬਣ ਜੇ, ਦੁੱਧ ਇਹ ਵੀ ਥਣ ਵੇਖ ਲਓ ਇਹਦਾ ਵੀ ਕਿਦਾਂ ਦਾ ਲੱਗਾ ਸਿਰਾ।
ਲੈ ਵੀ, ਇੱਕ ਥਣ ਤੁਹਾਨੂੰ ਖਾ ਕੇ ਰਹਿੰਦਾ ਵੀ। ਇਹਨੇ ਕਾਲੂ ਤੇ ਗੁਰਦਿਆਲ ਸਿੰਘ ਹੋਣੀ ਤੇ ਗਾਂ ਦੀਆਂ ਨਵੇਂ ਤੇ ਕੰਮ ਨਵਾਂ ਕੰਮ ਛੇੜੀ ਜਾਣਾ।
ਲੇਵਾ ਵੇਖ ਲਓ ਵਛੀ ਦਾ ਜੇ ਵੱਛੀ ਇਹਦੀ ਵੀ ਪੰਜ ਛੇ ਦਿਨ ਖੁੱਲੇ ਡੁੱਲੇ।
ਅਜੇ ਗਾਂ ਇਹ ਇਹ ਵੀ ਪੰਜ ਛੇ ਦਿਨ ਲਾਜੂ ਖੁੱਲੇ ਡੁੱਲੇ ਜੀ।
ਇਹ ਦੁੱਧ ਕਿੰਨਾ ਕਰੂਗਾ ਕੱਲ ਨੂੰ?
ਵੀਹ ਕਿਲੋ ਸੰਦੀਪ ਜੀ ਇਹਨੇ ਵੀ ਭਰ ਦੇਣਾ,
ਹੈਂ, ਪਰ
ਹਾਂਜੀ ਹਾਂਜੀ।
ਭਰ ਦੇਣਾ ਆ ਲੇਵੇ ਦੇ ਹਿਸਾਬ ਨਾਲ ਤੇ ਥਣ ਦੇ ਹਿਸਾਬ ਨਾਲ।
ਬਾਕੀ ਲੇਵੇ ਦੱਸਦਾ ਭਾਜੀ, ਸਾਡੇ ਗਾਵਾਂ ਦੱਸਦੀਆਂ ਵਾ, ਕੋਈ ਸਾਡੇ ਕਹਿਣ ਤੇ ਕੋਈ ਨਾ ਕੋਈ ਯਕੀਨ ਕਰੇ,
ਹਾਂ
ਨਹੀਂ ਨਹੀਂ, ਬਿਲਕੁਲ
ਹਾਂ,
ਠੀਕ ਹੈ ਜੀ।
ਬਿਲਕੁਲ ਬਈ, ਗਾਵਾਂ ਦੱਸੀ ਜਿਹੜੇ।
ਕਿਉਂਕਿ ਸਿਆਣੇ ਹਾਰੇ ਸਾਰੇ ਹੀ ਸਿਆਣੇ ਆ।
ਸਹੀ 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 ਗੱਲ, ਸਹੀ ਗੱਲ।
ਹਾਂ
ਹਾਂਜੀ ਗੁਰਦਿਆਲ ਸਿੰਘ ਜੀ, ਫਿਰ
ਦੀ ਭਾਈ ਸੱਠ ਦੀ ਵੱਛੀ ਦੇ ਦਈਏ, ਸੱਠ ਦੀ,
ਹੂੰ ਹਜ਼ਾਰ ਹੀ
ਪੰਜ ਹਜ਼ਾਰ ਹੀ।
ਪਚਵੰਜਾ ਹਜ਼ਾਰ ਦੀ ਚੱਲਣ ਦੋ ਫਿਰ।
ਪਚਵੰਜਾ ਦੀ ਜਾਣ ਦੋ। ਹਾਂ
ਇਹ ਵੀ ਗੱਭਣ ਜਰਸੀ ਪਿਓਰ।
ਹਾਂਜੀ, ਇਹ ਵੀ ਗੱਬਣ।
ਖੜੋ ਖੜੋ, ਮੂੰਹ ਮਾ ਦਿਖਾਓ ਇਹਦਾ।
ਹਾਂਜੀ,
ਲੈ ਵੀ ਵੇਖ,
ਸੂਆ ਸੰਦੀਪ ਜੀ ਕੋਈ ਦੂਜਾ ਲਾ ਲੇ ਭਾਵੇਂ ਕੋਈ ਤੀਜਾ ਲਾ ਲੇ, ਅਸੀਂ ਨਹੀਂ ਕਿਸੇ ਨਾਲ ਜਿੱਤਣਾ।
ਇਹ ਬਹਿਣਾ ਫਿਰ ਅੱਜ ਪੂਰੇ।
ਬਾਕੀ ਦੁੱਧ ਅਠਾਰਾਂ ਕਿਲੋ ਵੱਛੀ ਇਹ ਵੀ ਕੰਨੋਂ ਫੜੀ ਫਿਰੂ।
ਅੱਛਾ,
ਹਾਂ
ਵੇਖ ਲਓ ਬੂਥੀ, ਵੇਖ ਲਓ ਸੰਦੀਪ ਜੀ ਕਿੰਨੀ ਸੋਹਣੀ ਲੱਗੀ ਹੈ ਜੀ।
ਨਹੀਂ ਠੀਕ ਹੈ ਫਿਰ।
ਵੇਖ ਲਓ ਜੀ, ਪਿਓਰ ਜਰਸੀ ਹੈ ਜੀ।
ਬੂਥੀ ਵੇਖ ਲਓ ਕਿੰਨੀ ਕਮਾਲ ਦੀ।
ਅਜੇ ਤਾਂ ਵੇਖੋ ਟ੍ਰੇਲਰ ਜੀ ਜਾਂਦੇ ਪਏ ਆ। ਨਹੀਂ ਚਲੋ ਤਾਂ ਕੱਲ ਨੂੰ ਚਲਾਣੀ ਹੈ ਜੀ, ਜਿੱਧਰ ਜਿਹੜਾ ਕੱਢ ਲਿਆ ਉਧਰ ਲਾ ਕੇ।
ਹਾਂ ਹਾਂਜੀ ਹਾਂਜੀ
ਨਹੀਂ ਹਲੋ ਸਿੰਘ, ਤੇ ਤੋਕੜ ਕੱਪੜ ਵੀ ਹੈਗੀ ਬਾਈ ਇਹਨਾਂ ਕੋਲ।
ਹਾਂਜੀ ਹਾਂਜੀ ਤੋਕੜ ਗੱਭਣ ਵੀ ਹੈਗੀ।
ਬੋਲੋ,
ਪੰਜਾਹ ਹਜ਼ਾਰ ਦੀ ਵੱਛੀ ਦੇ ਦਈਏ ਸੰਦੀਪ ਜੀ ਇਹ ਵੀ।
ਕਰਾ ਲਓ ਜੋ ਮਾਨ ਕਰਾਉਣਾ, ਵੇਖ ਲਓ।
ਦੱਸ ਦਿਓ ਆਪੇ।
ਨਹੀਂ, ਤੁਸੀਂ ਦੱਸ ਦਿਓ, ਕੋਈ ਚੱਕਰ ਨਹੀਂ ਆ।
ਨਹੀਂ, ਤੁਸੀਂ ਆਪੇ ਦੱਸ ਦਿਓ,
ਦੱਸੋ ਤੁਸੀਂ, ਦੱਸੋ ਕੰਮ ਕੀ ਆ।
ਚੱਲ ਦੱਸ ਦੋ ਤੁਸੀਂ, ਦੱਸ ਦੋ, ਕੋਈ ਨਹੀਂ।
ਮੈਨੂੰ ਤਾਂ ਲੱਗਦਾ ਸਿੱਧਾ ਹੀ ਚੱਲਣ ਲੱਗਾ ਜੀ ਕੰਮ।
ਛਿਆਲੀ ਹਜ਼ਾਰ ਦੀ ਸੰਦੀਪ ਜੀ ਜਾਣ
ਛਿਆਲੀ ਹਜ਼ਾਰ ਦੀ ਜਾਨ ਤੇ ਕਰਾਂ ਦੇ। ਇਹ ਤੋਕੜ ਗੱਭਣ
ਇਹ ਤੋਕੜ ਗੱਭਣ
ਤੋਕੜ ਗੱਬਣ ਜੀ।
ਜਰਸੀ ਇਹ ਵੀ।
ਸੰਦੀਪ, ਖਲਾਰ ਬੂਥੀ ਵਿਖਾ ਜਰਾ ਕੇ ਕਾਲੂ ਭਾ ਜਰਾ ਗੋਡੀ
ਖੜੋ ਖੜੋ ਸਿੰਘ, ਮਾੜਾ ਮੂੰਹ ਮਾ ਖਾ ਹੁੰਦਾ ਵੀ ਕਰਾਂ ਦੇ। ਵਾਹ, ਤੇ
ਵੇਖ ਲਓ ਗੋਲ ਮਟੋਲ ਹੈ।
ਵੇਖ ਬੂਥੀ ਵੱਛੀ ਦੀ।
ਦੁੱਧ ਕਿੰਨਾ?
ਸੰਦੀਪ ਜੀ ਦੁੱਧ ਇਹਦੇ ਥੱਲੇ ਤਿੰਨ ਕਿਲੋ ਆ।
ਉਹ ਛੱਡਣ ਵਾਲੀ ਹੈਗੇ।
ਐਵੇਂ ਵੱਧ ਐਵੇਂ ਕੋਈ।
ਹਾਂ ਤੇ ਚੌਥਾ ਮਹੀਨਾ ਇਹਨੂੰ ਲੱਗ ਗਿਆ ਜੇ।
ਚੁਆਈ ਵਧੀਆ। ਹਾਂਜੀ,
ਇਹ ਤੇ ਚੱਕਰ ਇਦਾਂ ਵਾ ਵੀ ਸੰਦੀਪ ਆ ਵਛੀ ਇਹ ਤੋਕੜ ਗੱਭਣ ਜ਼ਰੂਰ ਹੈਗੀ ਆ, ਪਰ ਹੈ
ਹਾਂਜੀ ਹਾਂਜੀ।
ਇਹ ਸ਼ਾਮ ਮੈਂ ਸਵੇਰੇ ਲਾਇਆ ਫੋਨ, ਮੈंने ਬਾਹਰ
ਨਮੂਨਾ
ਮਤਲਬ ਢੁੱਕੀ ਵੱਛੀ ਸੰਦੀਪ ਜੀ, ਇਹ ਬਹੁਤੀ ਨਹੀਂ ਤਾਂ ਪਚਵੰਜਾ ਹਜ਼ਾਰ ਦੀ ਵੱਛੀ ਹੈਗੀ ਆ, ਠੀਕ ਹੈ, ਪੰਜਾਹ ਦੀ ਲਾ ਲੇ ਕੋਈ,
ਫਿਰਦਾ। ਹਾਂ, ਹੂੰ
ਜਾਤ ਨਸਲ ਦੇ ਹਿਸਾਬ ਨਾਲ ਤੁਸੀਂ ਵੀ ਸਿਆਣੇ ਜੇ।
ਠੀਕ ਹੈ, ਜਾਤ ਨਸਲ ਹਿਸਾਬ ਨਾਲ।
ਹੁਣ
ਹੁਣ ਸੰਦੀਪ ਜੀ ਹਾਂ ਨਾ ਹੀ ਪੰਜ ਹਜ਼ਾਰ ਦੇ ਦਈਏ।
ਪੱਚੀ ਹਜ਼ਾਰ ਦੀ ਠੀਕ ਆ।
ਹਾਂਜੀ, ਕਰਾ ਲਓ, ਕਰਾ ਲਓ ਕੋਈ ਹੋਰ।
ਨਹੀਂ ਯਾਰ ਤੇਈ ਦੀ ਦੇ ਦਾਂਗੇ ਸੰਦੀਪ ਜੀ, ਜਾਂ
ਬਾਈ ਦੀ ਜਾਣ ਦੋ ਸੰਦੀਪ ਜੀ,
ਜਾਨ
ਚੱਲ ਬਾਈ ਹਜ਼ਾਰ ਦੀ ਜਾਨ।
ਬਾਈ ਹਜ਼ਾਰ ਦੀ ਜਾਣ ਦੋ।
ਨਹੀਂ ਠੀਕ ਆ ਫਿਰ। ਇਹ ਨਾ ਪਹਿਲੇ ਜਾਂ ਚਾਰ ਮਹੀਨੇ ਕੱਪਣਾ।
ਆ ਜੀ ਚੌਥਾ ਮਹੀਨਾ
ਚਾਰ ਚੌਥਾ ਮਹੀਨਾ ਜਾ ਗਿਆ
ਤੇ ਲੋ ਜੀ, ਵੇਖ ਲਓ,
ਲੱਗਾ ਆ ਜੀ, ਤਿੰਨ ਕਿਲੋ ਜਿੱਥੇ ਸੰਦੀਪ ਜੀ ਕਹਿੰਦੇ ਫੰਡਰ ਵਛੀ ਸਾਂਭਣੀ ਆ ਨਾ, ਉਹਨੂੰ ਇਹ ਨਜ਼ਾਰੇ ਬੰਨੂਗੀ।
ਮੈਂ ਨਾ ਨਜ਼ਾਰਾ ਨਜ਼ਾਰੇ ਲਊਗਾ। ਨਹੀਂ ਕਾਲੂ ਸਿੰਘ?
ਹਾਂ
ਭਾਜੀ। ਅੱਜ ਕੱਲ ਕੰਜ ਵੱਛੀ
ਨਾਲੇ ਚਾਹ ਪਾਣੀ ਬਣਦਾ ਰਹਿਣਾ ਸਿਆਲ ਤੇ ਨਾਲੇ।
ਹਾਂ,
ਕੰਜ ਵੱਛੀ ਵੀ ਸਾਂਭੀ ਆ ਨਾ, ਕੋਈ ਸੱਤ ਅੱਠ ਹਜ਼ਾਰ ਤੋਂ ਚੰਗੀ ਜਰਸੀ ਵੱਛੀ ਨਹੀਂ ਮਿਲਦੀ, ਠੀਕ ਹੈ ਜੀ।
ਹੂੰ ਚਲੋ ਤੋਰੋ।
ਤੇ ਇਹ ਤੇ ਫੇਰ ਗੱਭਣ ਨਾਲ ਜੀ।
ਇਹ ਵੀ ਕੱਪੜਾ
ਨਹੀਂ ਇਹ ਸੂਈ ਜੇ,
ਇਹ ਸੂਈ ਹੈ ਜੀ।
ਸੂਈ। ਦੁੱਧ ਕਿੰਨਾ?
ਦੁੱਧ ਦਸ ਲੀਟਰ ਚੋਬਰ ਮਗਰਿਆ।
ਦਸ ਕਿਲੋ ਦੁੱਧ ਹੈ ਜੀ। ਤੇ ਇਹ ਵੀ ਦੇਖੋ ਚੋਬਰ ਮਗਰਾ।
ਹਾਂ
ਤੇ ਵੇਖੋ ਸਾਹੀਵਾਲ ਲਾ ਲਓ, ਜਰਸੀ ਲਾ ਲਓ, ਤੁਹਾਡੇ ਸਾਹਮਣੇ ਹਨਾ ਜੀ।
ਹਾਂਜੀ ਹਾਂਜੀ
ਤੇ ਵੇਖ ਲਓ ਫਿਰ ਕੁਆਲਿਟੀ ਵੇਖੋ ਬਹਿਣਾ ਦੇ ਕਰ। ਆ ਜਾਓ। ਲਓ ਜੀ, ਰਹਿ ਗਿਆ ਲਾਸਟ ਪੀਸ ਹੁਣ।
ਹਾਂਜੀ ਲਾਸਟ ਹੀ ਆ ਜੀ ਹੁਣ ਇਹ।
ਬੋਲੋ ਕਾਲੂ ਜੀ।
ਇਹ ਵੀ ਹੁਣ ਹਾਂ ਨਾ ਹੀ ਕਰਦੀ ਹੈ ਨਾ।
ਹਾਂ ਨਹੀਂ
ਹਾਂ,
ਸੰਦੀਪ, ਪੰਤਾਲੀ ਦੀ ਦੇ ਦਈਏ।
ਉਹ ਨਹੀਂ ਭਰਾਵਾ, ਮਹਿੰਗਾ ਹੋ ਜਾਣਾ ਕੰਮ ਸਾਡਾ।
ਹਾਂ,
ਬਾਹਲਾ ਤੇਜ਼ ਹੈ।
ਆ ਨਹੀਂ, ਤੇਜ਼ ਤੇ ਹੋਣ ਹੀ ਨਹੀਂ ਦੇਣਾ ਸੰਦੀਪ ਜੀ।
ਹਾਂਜੀ ਨਹੀਂ ਤੇਜ਼ ਨਹੀਂ ਹੁੰਦਾ।
ਬਾਕੀ ਵੇਖ ਲਓ ਤੁਸੀਂ, ਲੱਤਾਂ ਲੁੱਤਾਂ
ਠੰਡੀ ਵੇਖ ਲਓ ਕਿੰਨੀ ਆ ਸੰਦੀਪ ਜੀ, ਲੱਤਾਂ
ਬੋਲੋ।
ਫੜੀ ਜਾਓ।
ਭਾਵੇਂ ਫੜੀ ਲਓ ਜਿੱਦਾਂ ਮਰਜ਼ੀ ਹੈ ਜੀ।
ਮੱਛੀ ਪੈਂਤੀ ਹਜ਼ਾਰ ਦੀ, ਦੋ ਹਜ਼ਾਰ ਛੋੜ, ਤੇਤੀ
ਚਲੋ
ਵੇਖ ਲਓ, ਕਰਾਉਣਾ ਕੋਈ ਤਾਂ ਹੋਰ।
ਹਜ਼ਾਰ ਦੀ।
ਬਸ ਠੀਕ ਹੈ, ਤੇਤੀ ਹਜ਼ਾਰ ਦੀ।
ਠੀਕ ਹੈ ਜੀ,
ਜੇ ਤੁਸੀਂ ਵੀ ਕੋਈ ਕਰਾਉਣਾ ਤੇ ਕਰਾ ਲਓ।
ਇੱਕ ਹਜ਼ਾਰ ਹੋਰ ਜਾਣ ਦੋ, ਬੱਤੀ ਹਜ਼ਾਰ ਦੀ।
ਚੱਲ ਜਾਣ ਦੋ ਬੱਤੀ ਹਜ਼ਾਰ ਦੀ।
ਜਾਣ ਦੋ ਜੀ। ਚਲੋ ਜਾਣ ਦੋ, ਬੱਤੀ ਹਜ਼ਾਰ ਦੀ ਹੈ।
ਹਾਂਜੀ
ਤੇ ਵੇਖ ਲਓ ਰੇਟ ਵੇਖੋ ਵੀਰ ਹੋਣਾਂ ਦੇ ਬਿਲਕੁਲ ਜਾਇਜ਼ ਕੀਮਤ ਆ। ਹੁਣ ਇਸ ਤੋਂ ਬਾਅਦ ਤਾਂ ਬਸ ਹੁਣ ਐਂਡ ਹੋਇਆ ਪਿਆ ਹੁੰਦਾ। ਚਲੋ ਹੋਰ ਕੱਲ ਸੇ ਤੇ ਫਿਰ ਤੁਹਾਨੂੰ ਬਾਈ ਦੇ ਡੀਜੇ ਦੇ ਕੰਮ ਆ,
ਵਧੀਆ ਵਧੀਆ ਜੀ।
ਹਾਂ
ਤੇ ਵੱਧ ਤੋਂ ਵੱਧ ਸਪੋਰਟ ਕਰੋ ਕਿ ਨਵਾਂ ਕੰਮ ਆ, ਤੇ ਲੜੀਆਂ ਲੁੜੀਆਂ ਲਵਾਓ ਕਿ ਨਹੀਂ, ਗਾਂ ਵਿਆਹ ਸ਼ੁਰੂ ਆ।
ਹਾਂ, ਪੂਰੀ ਰੀਝ ਨਾਲ ਜਿੱਦਾਂ ਗੁਰਦੁਆਰਾ ਸਾਹਿਬ ਸ਼ਿੰਗਾਰਨਾ ਤਾਂ ਵੀ ਫੁੱਲ ਰੀਝ ਨਾਲ ਸ਼ਿੰਗਾਰਾਂਗੇ, ਕੋਈ ਗੱਲ ਨਹੀਂ ਹੈ।
ਹਾਂ ਹਾਂ ਲੈ ਵੇਖ ਲਓ, ਗਾਂ ਨਗਰ ਕੀਰਤਨ ਤੋਂ ਆਪਾਂ ਸ਼ੁਰੂ ਹੋ ਜਾਣੇ ਹਨਾ, ਤੇ ਗਾਂ ਬਸ ਓਕੇ ਆ ਸਭ ਕੁਝ।
ਹਾਂਜੀ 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 ਹਾਂ,
ਤੇ ਬੋਲੋ ਫਿਰ ਨੰਬਰ, ਨੰਬਰ ਵੀ ਇਹੀ ਹੈ ਡੀਜੇ ਵਾਲਾ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਜੀ। ਸਤਿ ਸ਼੍ਰੀ ਅਕਾਲ।
ਲੈ ਜੀ ਕਾਲੂ ਸਿੰਘ ਗੁਰਦਿਆਲ ਸਿੰਘ ਡੀਜੇ ਵਾਲੇ।
ਸਹੀ। ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।